ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਤਰਸੇਮ ਸਿੰਘ ਤਰਸੇਮ ਸਿੰਘ ਹੀਰਕੇ, ਭਾਰਤੀ ਕਿਸਾਨ ਯੂਨੀਅਨ ਮਾਲਵਾ ਹੀਰਕੇ ਦਾ ਸੂਬਾ ਕਨਵੀਨਰ।
ਉੱਚੀ ਬੋਲਣਾ ਥੋੜ੍ਹਾ।
ਮੇਰੇ ਨਾਲ ਨੇ ਪੰਜਾਬ ਦੇ ਪ੍ਰਧਾਨ ਸਰਦਾਰ ਮਲੂਕ ਸਿੰਘ ਜੀ ਹੀਰਕੇ, ਮੇਰੇ ਨਾਲ ਨੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਸ਼ੁਭਕਰਨ ਜੀ, ਉਹਨਾਂ ਨਾਲ ਨੇ ਗੁਰਚਰਨ ਸਿੰਘ ਸੰਘਾ, ਨਾਲ ਨੇ ਮੇਰੇ ਪਾਲ ਸਿੰਘ ਹੀਰਕੇ ਸਾਡਾ ਸੀਨੀਅਰ ਆਗੂ, ਉਧਰ ਨੇ ਜੀ ਬਲਜੀਤ ਸਿੰਘ ਮ- ਆਪਣਾ ਲੋਹਾਰਖੇੜਾ ਇੱਥੇ ਅੱਜ ਉਹਦੇ ਨਾਲ ਨੇ ਬਲਜੀਤ ਸਿੰਘ ਸੰਘਾ ਮੰਨਾ ਜੀ ਤੇ ਬਾਈ ਜੀ ਕੁਲਬੀਰ ਜੀ
ਆ ਭੁੱਲ ਹੀ ਜਾਣਾ ਨਾ।
ਬਿੱਟੂ ਜੀ। ਅੱਜ ਅਸੀਂ ਆਪਣਾ ਮੇਰੇ ਨਾਲ ਨੇ ਬਲਾਕ ਦੇ ਜਨਰਲ ਸੈਕਟਰੀ ਸੋਨੂ ਗਿੱਲ। ਅੱਜ ਅਸੀਂ ਮੀਟਿੰਗ ਆਪਣਾ ਲੋਹਾਰਖੇੜਾ ਦੇ ਵਿੱਚ ਕੀਤੀ ਹੈ। ਮੀਟਿੰਗ ਇਸ ਕਰਕੇ ਕੀਤੀ ਹੈ ਕਿਉਂਕਿ ਸਰਕਾਰ ਬੰਨੀ ਜਿਹੜਾ ਅੱਗੇ ਆਪਣਾ ਆ ਰਿਹਾ ਹੈ ਪਰਾਲੀ ਦਾ ਮੁੱਦਾ, ਪਰਾਲੀ ਦੇ ਮੁੱਦੇ ਨੂੰ ਲੈ ਕੇ ਅੱਜ ਅਸੀਂ ਲੋਹਾਰਖੇੜੇ ਦੇ ਵਿੱਚ ਮੀਟਿੰਗ ਕੀਤੀ ਹੈ ਬਲਜੀਤ ਸਿੰਘ ਸੰਘਾ ਦੇ ਘਰ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਕੋਈ ਜੀ ਨਹੀਂ ਕਰਦਾ ਵੀ ਪਰਾਲੀ ਮਚਾਉਣ ਨੂੰ, ਪਰ ਸਾਡੀਆਂ ਮਜਬੂਰੀਆਂ ਬਣਾਤੀਆਂ ਨੇ। ਜੇ ਸਰਕਾਰ ਸਾਨੂੰ ਸੰਦ ਦੇਵੇ, ਸਟੈਡੀਆਂ ਦੇ ਵਿੱਚ ਸੰਦ ਭੇਜੇ ਉਹਦੀ ਸਾਂਭ ਸੰਭਾਲ ਵਾਸਤੇ, ਤਾਂ ਅਸੀਂ ਬਿਲਕੁਲ ਅੱਗ ਨਹੀਂ ਲਾਵਾਂਗੇ। ਜੇ ਸਟੈਡੀਆਂ ਦੇ ਵਿੱਚ ਸੰਦ ਨਾ ਭੇਜੇ, ਕਿਉਂਕਿ ਛੋਟੇ ਸਾਡੇ ਕਿਸਾਨ ਨੇ ਪੰਜ ਪੰਜ ਸੱਤ ਸੱਤ ਕਿੱਲਿਆਂ ਦੇ ਮਾਲਕ, ਉਹ ਪੱਚੀ ਤੀਹ ਲੱਖ ਦੇ ਸੰਦ ਨਹੀਂ ਲੈ ਸਕਦੇ, ਤਾਂ ਇਸ ਕਰਕੇ ਮਜਬੂਰੀ ਬਣ ਜਾਂਦੀ ਉਹਨਾਂ ਕਿਸਾਨਾਂ ਦੀ ਅੱਗ ਲਾਉਣੀ। ਜੇ ਉਹ ਸੰਦ ਸਟੈਡੀਆਂ ਦੇ ਵਿੱਚ ਭੇਜ ਦੇਣਗੇ, ਬਿਲਕੁਲ ਅਸੀਂ ਅੱਗ ਨਹੀਂ ਲਾਵਾਂਗੇ। ਜੇ ਨਾ ਸੰਦ ਭੇਜੇ ਤਾਂ ਬਿਲਕੁਲ ਅਸੀਂ ਅੱਗ ਲਾਵਾਂਗੇ, ਸਾਡੀ ਮਜਬੂਰੀ ਹੈ। ਸਾਂਭ ਸੰਭਾਲ ਕਰਨੀ ਹੁੰਦੀ ਹੈ, ਉਦੋਂ ਅੱਗੇ ਕਣਕ ਦਾ ਜਿਹੜਾ ਬਿਜਾਈ ਉਹ ਲੇਟ ਹੁੰਦੀ ਹੈ ਫਿਰ ਜੇ ਉਹ ਆਪਣਾ ਪਰਾਲੀ ਤੋਂ ਅੱਗ ਨਹੀਂ ਲਾਉਂਦੇ ਤਾਂ। ਜੇ ਸੰਦ ਸਾਂਭ ਹੋਣਗੇ ਤਾਂ ਬਿਲਕੁਲ ਸਾਡਾ ਖੇਤ ਖਾਲੀ ਛੇਤੀ ਕਰ ਦੇਣਗੇ, ਤਾਂ ਅਸੀਂ ਬਿਲਕੁਲ ਅੱਗ ਨਹੀਂ ਲਾਵਾਂਗੇ। ਇੰਨੀਆਂ ਗੱਲਾਂ ਕਰਕੇ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।